ਮੇਰਾ ਇਹ ਜਗਜੀਵਨ ਸਿੰਘ ਕਈ ਕੀ ਕਰਨਾ ਭਈ ਸੀ ਜੀ ਮਤਲਬ ਕਿ ਕੁੱਤੇ ਨੂੰ ਘੁਮਾ ਕੇ ਆ ਰਹੀ ਸੀਗੇ ਮਤਲਬ ਕਿ ਗਗਨ ਨਾਮ ਦਾ ਹੀ ਮੁੰਡਾ ਸਾਡੇ ਪਿੰਡ ਦਾ ਹੀ ਆਈ ਮਲਿੰਗਵਾਂਟੀ ਨੇ ਉਹਨਾਂ ਨੇ ਅਚਾਨਕ ਆਈ ਮਲ ਉਹਨਾਂ ਨੇ ਮੇਰੀ ਮਾਤਾ ਦੇ ਪਿੱਛੇ ਵਾਰ ਕਰਿਆ ਦਾ ਨਾਲ ਹੀ ਮਰੀ ਕਰ ਦੰਦੇ ਤੇ ਤੇ ਬਚਾ ਕਰਕੇ ਅਸੀਂ ਪਰੇ ਹੋਏ ਜਦ ਉਹ ਮੋਰੇ ਫਿਰ ਗਾਲ ਕੱਢ ਕੇ ਬੋਲਣ ਲੱਗਿਆ ਜਾਤ ਪ੍ਰਤੀ ਤੇ ਤੁਸੀਂ ਸਾਡੇ ਉਰੇ ਘਰ ਪਾਲੇ ਇਦਾਂ ਵੀ ਮੇਰੀ ਮਾਂ ਨੇ ਵਿੱਚ ਇਦਾਂ ਵੀ ਤੁਨੂਰੇ ਨਿਆਣੀ ਦਾ ਤੁਹਾਡੇ ਸਾਰੇ ਕੱਬਰ ਨੂੰ ਮਾਰਨਾ ਸੀ ਤੇ ਜਦੋਂ ਦੁਬਾਰਾ ਇਹ ਮਾਰ ਲਗੇ ਮੈਂ ਹੱਥ ਮੂਰੇ ਕਰੀ ਉਹਨੇ 2-3 ਵਾਰ ਹੱਥ ਤੇ ਮਾਰੇ ਤੇ ਮਨ ਲਗੇ ਮੈਂ ਦਾਹ ਫੜ ਲਿਆ ਜੀ ਤੇ ਉਹ ਦਾਹ ਫੜੇ ਹੀ ਉਹ ਮਰੀ ਪਰੇ ਜੀ ਨੂੰ ਮੇਰੇ ਪਿੱਛੇ ਪੈ ਗਿਆ ਜੀ ਖੇਤਾਂ 'ਚ ਮਨ ਲਗੇ ਮੈਂ ਭੱਜਿਆ ਜੀ ਜਾਨ ਬਚਾਉਣ ਨੂੰ ਤੇ ਮਾਤਾ ਵੀ ਫੇਜੋ ਮਨ ਲਗੇ ਇੱਕ ਅੰਕਲ ਸੀਗੇ ਪਿੰਡ ਦੇ ਹੀ ਉਹਨਾਂ ਨੇ ਵੀ ਉਥੋਂ ਦਾਹ ਖੋਲੇ ਆ ਤੇ ਜੀ ਕਿਤੇ ਉਹ ਆਪਣੇ ਘਰੇ ਚਲੇ ਗਿਆ ਜੀ ਤੁਸੀਂ ਕੌਣ ਕੌਣ ਸੀ ਅਸੀਂ ਮੈਂ ਤੇ ਮੇਰੀ ਮਾਤਾ ਹੀ ਸੀ ਕਿੰਨੇ ਕੁ ਬੀਤੀ ਕਰਦੇ ਸੀ 2:30-5 ਜੀ ਆ ਅਲੋ ਅ ਕੱਲ ਸ਼ਾਮੀ ਸੋ ਹਾਂਜੀ ਤੇ ਉਹ ਕੋਈ ਕਿੰਨੇ ਕਿ ਜਾਇ ਸੀ ਉਹ ਹੀ ਇਕੱਲਾ ਹੀ ਸੀਗਾ ਜੀ ਤੇ ਮੌਕੇ ਤੇ ਹੋਰ ਉੱਥੇ ਕੋਈ ਆਏ ਸੀ ਹੁੰਦੇ ਜਰਾ ਹਾਂਜੀ ਉਹ ਅੰਕਲ ਆਏ ਸੀ ਇੱਕ ਪਿੰਡ ਦੇ ਜੀ ਉਹਨਾਂ ਨੇ ਵਾਲੀ ਦਾਗ ਹੋਇਆ ਸੀਗਾ ਕੋਈ ਰੰਜਿਸ਼ ਵਗੈਰਾ ਨਾ ਨਹੀਂ ਜਮਾ ਵੀ ਨਹੀਂ ਕੀ ਮੰਗ ਕਰਦੇ ਪੁਛਾਸ਼ ਹਾਂਜੀ ਤਾਂ ਇਹ ਅਸੀਂ ਮੰਗ ਕਰਦੇ ਆ ਉਹਨੂੰ ਇਨਸਾਫ ਦਿੱਤਾ ਜਾਵੇ ਵੀ ਸਖਤ ਕਾਰਵਾਈ ਕੀਤੀ ਜਾਵੇ ਪੂਰੀ ਕੀ ਕੰਮ ਕੀ ਕਰਦੋਗੇ ਕੋਈ ਕੁਝ ਨਹੀਂ ਖੇਤੀਬਾੜੀ ਰਹੀ ਹੈ ਜਿਆਦਾ ਕੀ ਨਾਮ ਹੈ ਤੁਹਾਡਾ ਵਾਗਰਜੀ ਦੇ ਖਾਲਸਾ ਵਾਗਰਜੀ ਫਤਿਹ ਮੇਰਾ ਨਾਮ ਹਰਪ੍ਰਾਨ ਸਿੰਘ ਆ ਜੀ ਮੈਂ ਮੇਰਾ ਪਿੰਡ ਘਰਖਣਾ ਕੀ ਮਾਮਲਾ ਤੇ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਮੇਰਾ ਬੇਟਾ ਤੇ ਮੇਰੇ ਘਰ ਵਾਲੀ ਤੇ ਡੇਲੀ ਰੁਟੀਨ ਦੇ ਹਿਸਾਬ ਨਾਲ ਸ਼ਾਮ ਨੂੰ ਆਪਣੇ ਡੌਗੀ ਨੂੰ ਘੁਮਾਉਣ ਲੈ ਕੇ ਜਾਂਦੇ ਸੀਗੇ ਤੇ ਘੁਮਾ ਕੇ ਵਾਪਸ ਆ ਰਹੇ ਸੀਗੇ ਇੱਕ ਸਾਡੇ ਪਿੰਡ ਦੇ ਹੀ ਨੌਜਵਾਨ ਨੇ ਤੇਜ਼ ਤਾਰ ਦਾਹ ਦੇ ਨਾਲ ਮੇਰੇ ਘਰ ਵਾਲੀ ਔਰ ਮੇਰੇ ਬੇਟੇ ਦੇ ਉੱਤੇ ਹਮਲਾ ਕੀਤਾ ਤੇ ਮੇਰੇ ਘਰ ਵਾਲੀ ਦੇ ਸਿਰ 'ਚ ਟੱਕ ਮਾਰਿਆ ਉਹਨੂੰ ਫਿਰ ਰੈਫਰ ਕੀਤਾ ਚੰਡੀਗੜ੍ਹ ਉਹਦੀ ਸਕੈਨਿੰਗ ਕਰਵਾਈ ਗਈ ਔਰ ਮੇਰੇ ਬੇਟੇ ਦੇ ਹੱਥ ਦੇ ਉੱਤੇ ਦਾਹ ਲੱਗਿਆ ਉਹਨੇ ਬਚਾਉਣ ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਉਹਨੇ ਜਾਤੀ ਸੂਚਕ ਸ਼ਬਦ ਬੋਲੇ ਨੇ ਕਿ ਤੁਸੀਂ ਚਮਾਰ ਹੋ ਤੁਹਾਨੂੰ ਇੱਥੇ ਰਹਿਣ ਨਹੀਂ ਦੇਵਾਂਗਾ ਮੈਂ ਤੁਹਾਡਾ ਸਾਰਾ ਪਰਿਵਾਰ ਖਤਮ ਕਰਨਾ ਹੈ ਤੇ ਉਹ ਤੋਂ ਬਾਅਦ ਇੱਕ ਅਣਪਛਾਤੇ ਪਿੰਡ ਦੇ ਪਤਵੰਤੇ ਸੱਜਣ ਨੇ ਉਹਦਾ ਦਾਹ ਫੜ ਕੇ ਉਹਨਾਂ ਦੀ ਜਾਨ ਬਚਾਈ ਤੇ ਫਿਰ ਉਹ ਭੱਜ ਗਿਆ ਉਸ ਤੋਂ ਬਾਅਦ ਮੈਂ ਕੈਪਟਨ ਹਰਜਿੰਦਰ ਸਾਹਿਬ ਨੂੰ ਫੋਨ ਕੀਤਾ ਆਪਣੇ ਬ੍ਰਦਰ ਨੂੰ ਫੋਨ ਕੀਤਾ ਜਿਹੜਾ ਮੇਰਾ ਤਾਏ ਦਾ ਮੁੰਡਾ ਉਹ ਲੈ ਕੇ ਗਿਆ ਉਹਨੂੰ ਨਾਲ ਸਰਪੰਚ ਸਾਹਿਬ ਨੂੰ ਫੋਨ ਕੀਤਾ ਸਰਪੰਚ ਸਾਹਿਬ ਗਏ ਉਹਨਾਂ ਦੇ ਘਰੇ ਤਾਂ ਉਹ ਘਰੇ ਨਹੀਂ ਮਿਲੇ ਉਥੋਂ ਫਰਾਰ ਹੋ ਗਏ ਜਿੰਦਾ ਵਗੈਰਾ ਲਾ ਕੇ ਤੇ ਫਿਰ ਕੈਪਟਨ ਹਰਜਿੰਦਰ ਸਾਹਿਬ ਉਹਨਾਂ ਨੇ ਮੈਨੂੰ ਆਸ਼ਵਾਸ਼ਣ ਦਿੱਤਾ ਕਿ ਤੂੰ ਚਿੰਤਾ ਨਾ ਕਰ ਅਸੀਂ ਤੇਰੇ ਨਾਲ ਆ ਤੇ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਤੇ ਉਸ ਬੰਦੇ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਹੈ ਜੋ ਬਣਦੀ ਹੈ ਉਹ ਕੀਤੀ ਜਾਵੇ ਤਾਂ ਕਿ ਉਹ ਅੱਗੇ ਤੋਂ ਕਿਸੇ ਦੇ ਨਾਲ ਐਸੀ ਕਾਨੂੰਨੀ ਹਰਕਤ ਨਾ ਕਰ ਸਕੇ ਜਿਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ ਮਾਰਨ ਦੇ ਇਰਾਦੇ ਦੇ ਨਾਲ ਉਹ ਸਵਾ 5 ਵਜੇ ਦੀ ਘਟਨਾ ਹੈ ਉਹ ਪਕਤਲੇ ਇਰਾਦਾ ਉਹਦਾ ਮਾਰਨਦਾਰ ਪੂਰਾ ਇਰਾਦਾ ਸੀ ਜਿਸ ਹਿਸਾਬ ਨਾਲ ਉਹਨੇ ਟੱਕ ਮਾਰੇ ਨੇ ਕਿੱਲੇ ਜਣੇ ਸੀਗੇ ਜੀ ਹਮਲਾ ਕਰ ਉਹ ਜੀ ਇੱਕੇ ਬੰਦਾ ਸੀਗਾ ਸਾਈਕਲ ਤੇ ਆ ਕੇ ਸਾਈਕਲ ਨੂੰ ਸਿੱਟ ਕੇ ਹਥੇ ਉਹਨੇ ਦਾਹ ਫੜਿਆ ਹੋਇਆ ਸੀ ਆ ਤੇ ਉਹਦੇ ਨਾਲ ਹਮਲਾ ਕੀਤਾ। ਔਰ ਕਿਹੜਾ ਹਥਿਆਰ ਸੀ ਜੀ? ਹਥਿਆਰ ਦਾਹ ਸੀਗਾ ਜੀ ਤੇਜ ਧਾਰ ਜਿਹੜਾ ਦਾਤਰ ਨਹੀਂ ਹੁੰਦਾ। ਹਾਂਜੀ। ਉਹਨਾਂ ਨੂੰ ਜ਼ਖਮੀ ਕੀਤਾ। ਦੋਨਾਂ ਦੋਨਾਂ ਨੂੰ ਜ਼ਖਮੀ ਕਰਤਾ ਜੀ ਮੇਰੇ ਬੇਟੇ ਨੂੰ ਔਰ ਮੇਰੇ ਘਰ ਵਾਲੀ ਨੂੰ। ਤਿੰਨ ਜਾਣਦੇ ਹੁੰਦੇ ਸੀਗੇ ਛੋਟਾ ਬੇਟਾ ਮੇਰਾ ਕਹਿੰਦਾ ਮੈਂ ਪੜਨਾ ਇਸ ਕਰਕੇ ਉਹ ਨਹੀਂ ਗਿਆ ਸੀ। ਅਗਰ ਉਹ ਚਲੇ ਜਾਂਦਾ ਸ਼ਾਇਦ ਉਹਦੇ ਵੀ 6 ਵਜੇ ਦੀ ਕੋਈ ਪ੍ਰਾਣੀ ਰੰਜਿਸ਼ ਹੈਗੀ? ਨਹੀਂ ਜੀ ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ ਹੈ। ਕੋਈ ਰਾਂਜੇਸ਼ ਨਹੀਂ ਆ ਸਾਡੀ ਕੀ ਲੱਗਦਾ ਕਾਰਨ ਕੀ ਲੱਗਦਾ ਹਮਲਾ ਕਰਨ ਦਾ ਕਾਰਨ ਕੁਝ ਨਹੀਂ ਕਹਿ ਸਕਦੇ ਹੁਣ ਜਾਂ ਤਾਂ ਉਹਨੂੰ ਕਿਸੇ ਨੇ ਢੜਕਾਇਆ ਜਾਂ ਉਹਦੀ ਮਾਂ ਨੇ ਹੰਲਾਸ਼ੇਰੀ ਦਿੱਤੀ ਜਾਂ ਕੀ ਹੋਇਆ ਕੀ ਨਹੀਂ ਹੋਇਆ ਉਹਦੀ ਮਾਂ ਉਹਨੂੰ ਲੈ ਕੇ ਫਰਾਰ ਹੋਈ ਆ ਤੇ ਇਹਦਾ ਮਤਲਬ ਉਹਨੇ ਹੀ ਉਹਨੂੰ ਹੰਲਾਸ਼ੇਰੀ ਦੇ ਕੇ ਭੇਜਿਆ ਤੇ ਦੋਨੇ ਮਾਂ ਪੁੱਤ ਰਹਿੰਦੇ ਨੇ ਇੱਕ ਬੇਟਾ ਉਹਨਾਂ ਦਾ ਫੌਰਨ ਗਿਆ ਹੋਇਆ ਕੀ ਮੰਗ ਕੀ ਮੰਗ ਪ੍ਰਸ਼ਾਸਨ ਤੋਂ ਇਹੀ ਆ ਬਸ ਵੀ ਕਾਨੂੰਨੀ ਕਾਰਵਾਈ ਜੋ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਣਦੀ ਕਾਨੂੰਨੀ ਕਾਰਵਾਈ ਉਹਦੇ ਨਾਲ ਕੀਤੀ ਜਾਬੀ। ਸਭ ਤੋਂ ਕੀ ਨਾਮ ਤੁਹਾਨੂੰ? ਡਾਕਟਰ ਅਮਰਪ੍ਰੀਤ ਕੌਰ। ਡਾਕਟਰ ਸਾਹਿਬ ਰਾਧਿਕਾ ਲੜਾਈ ਚੋਂ ਕੋਈ ਆਇਆ। ਦੋ ਜਣੇ ਆਏ ਸੀ ਲੜਾਈ ਕੀ ਇਸਤੇ। ਇੱਕ ਮਦਰ ਐਂਡ ਇੱਕ ਉਹਨਾਂ ਦਾ ਬੇਟਾ ਸੀ। ਉਹ ਕਹਿ ਰਹੇ ਸੀ ਕਿ ਉਹ ਘਰ ਤੋਂ ਬਾਹਰ ਬਸ ਸੈਰ ਕਰਨ ਗਏ ਐਂਡ ਉਹਨਾਂ ਤੇ ਕਿਸੇ ਨੇ ਅਚਾਨਕ ਹੀ ਅਟੈਕ ਕਰਤਾ। ਐਂਡ ਜਿਹੜੀ ਮਦਰ ਸੀ ਉਹਨਾਂ ਦੇ ਕਾਫੀ ਸੱਟ ਲੱਗੀ ਸੀ। ਗੰਭੀਰ ਸੀਗੀ ਕਾਫੀ ਬਲੱਡ ਬਹੁਤ ਆ ਰਿਹਾ ਸੀ। ਉਹਨਾਂ ਨੂੰ ਅਸੀਂ ਰੈਫਰ ਕਰਤਾ ਸੀ ਉਹਨਾਂ ਦਾ ਬੇਟਾ ਇੱਥੇ ਇਸੇ ਹਸਪੀਟਲ ਚ ਕਿੰਨੇ ਕੇਸ ਦੇ ਹਨ ਮਦਰ ਦੀ ਏਜ 46 ਐਂਡ ਬੇਟੇ ਦੀ 22 ਕਿੱਥੇ ਰਹਿਣੇ ਹੁੰਦੇ ਸੀ ਕਰਖਣਾ ਤੇ ਇੰਜਰੀ ਕਿੱਥੇ ਕਿੱਥੇ ਸੀਗੀ ਜੀ ਉਹਨਾਂ ਦੇ ਮਦਰ ਦੇ ਸਿਰ ਤੇ ਸੱਟ ਸੀਗੀ ਆ ਲੈਫਟ ਸਾਈਡ ਤੇ ਐਂਡ ਬੇਟੇ ਦੇ ਹੱਥ ਤੇ ਸੀ